industry ਦੇ ਵਿੱਚ ਵਿਤਕਰਾ ਹੈ ਨਵਿਆਂ ਦੇ ਨਾਲ?
ਇੱਕ ਸੌ ਦਸ ਪਰਸੈਂਟ ਹੈ ਭਾਜੀ।
ਇੱਕ ਸੌ ਦਸ ਕਿ ਦੋ ਸੌ?
ਦੋ ਸੌ ਹੀ ਲਾ ਲਓ, ਦੋ ਸੌ ਵੀ ਕਹਿ ਸਕਦੇ।
ਤੁਹਾਡੇ ਨਾਲ ਹੋਇਆ?
ਭਾਜੀ ਸਾਰੀ ਜਗ੍ਹਾ 'ਤੇ ਹੁੰਦਾ ਜੀ, ਨਵੇਂ ਆਰਟਿਸਟ ਜਿੰਨੇ ਪੁੱਛ ਲਓ।
ਨਵੇਂ ਕਰਕੇ ਹੁੰਦਾ ਜਾਂ ਫਾਈਨੈਂਸ਼ੀਅਲ ਪ੍ਰੋਬਲਮ ਤਾਂ ਕਰਕੇ ਹੁੰਦਾ?
ਦੋਵੇਂ ਹੀ ਭਾਜੀ। ਮੈਂ ਮੋਹਾਲੀ ਰਹਿੰਦਾ ਨਹੀਂ ਜੀ, ਇਸੇ ਕਰਕੇ ਬਹੁਤ ਰਹਿੰਦਾ ਨਹੀਂ ਮੈਂ ਮੋਹਾਲੀ। ਮੰਮੀ ਦੇ ਡੈਥ ਤੋਂ ਬਾਅਦ ਤਾਂ ਮੈਂ ਬਹੁਤ ਘਟਾ ਤਾ, ਸਿਰਫ ਕੰਮ ਦੇ ਰਿਗਾਰਡਿੰਗ ਹੀ ਮੈਂ ਜਾਂਦਾ ਉੱਥੇ।
ਲੱਗਦਾ ਕਿ ਪੰਜਾਬੀ ਫਿਲਮ industry ਅਤੇ ਮਿਊਜ਼ਿਕ industry ਦੇ ਵਿੱਚ ਇੱਕ ਗੈਂਗਾਂ ਬਣੀਆਂ ਹੋਈਆਂ ਨੇ, ਗਰੁੱਪ ਬਣੇ ਹੋਏ ਨੇ, ਇੱਦਾਂ ਹੈ?
ਭਾਜੀ ਹੈਗਾ ਹੀ ਆ ਜੀ, ਮੈਂ ਤਾਂ ਉੱਥੇ ਕਿੰਨਾ ਟਾਈਮ ਕੱਢਿਆ ਹੋਇਆ ਹੈ, ਉੱਥੇ ਐਂ ਹੀ ਹੈ ਜੀ। ਉੱਥੇ ਜਿਹੜੇ ਵੱਡੇ ਆ ਗਰੁੱਪ, ਵੱਡੇ ਪ੍ਰੋਡਿਊਸਰ ਆ ਵੱਡੇ।
ਹੂੰ। ਵੱਡੇ ਗਰੁੱਪ ਕਿਹਨਾਂ ਦੇ, ਕਿਹੜੇ ਸਿੰਗਰਾਂ ਦੇ ਕਹਿ ਸਕਦੇ ਹੋ?
ਭਾਜੀ ਵੱਡੇ ਗਰੁੱਪ ਹੀ ਆ ਸਾਰੇ ਜੀ, Gippy ਗਰੇਵਾਲ ਹੁਣੀ ਆ, Amrinder Gill ਹੁਣੀ ਆ, ਇਹ ਸਾਰੇ ਵੱਡੇ ਆ, ਇਹਨਾਂ ਦੀਆਂ ਪ੍ਰੋਡਕਸ਼ਨਾਂ ਵੱਡੀਆਂ ਆ।
ਹੂੰ। ਹੂੰ। ਹੂੰ।
ਉਹ ਜਿਹੜੇ ਛੋਟੇ ਆਰਟਿਸਟ ਆ ਇਹਨਾਂ ਵੱਲ ਦੌੜਦੇ ਆ, ਸਾਰੇ ਇਹਨਾਂ ਵੱਲ ਹੀ ਦੌੜੀ ਜਾਂਦੇ ਆ ਕਿ ਇਹਨਾਂ ਤੋਂ ਕੰਮ ਲੈ ਲਈਏ, ਇਹਨਾਂ ਤੋਂ ਕੰਮ ਲੈ ਲਈਏ।
ਹੂੰ। ਹੂੰ। ਹੂੰ।
ਅਤੇ ਉਹ ਕਿਤੇ ਨਾ ਕਿਤੇ ਉਹ ਚੀਜ਼ਾਂ ਹੈਗੀਆਂ ਆ। ਇੰਡੀਪੈਂਡੈਂਟ ਆਰਟਿਸਟ ਦਾ ਕੁਛ ਨਹੀਂ ਹੈਗਾ ਉੱਥੇ। ਉੱਥੇ ਤੁਹਾਨੂੰ ਬਾਂਹ ਫੜਨੀ ਪੈਣੀ ਕਿਸੇ ਨਾ ਕਿਸੇ ਦੀ।
industry ਦੇ ਵਿੱਚ ਵਿਤਕਰਾ ਹੈ ਨਵਿਆਂ ਦੇ ਨਾਲ?
ਇੱਕ ਸੌ ਦਸ ਪਰਸੈਂਟ ਹੈ ਭਾਜੀ।
ਇੱਕ ਸੌ ਦਸ ਕਿ ਦੋ ਸੌ?
ਦੋ ਸੌ ਹੀ ਲਾ ਲਓ, ਦੋ ਸੌ ਵੀ ਕਹਿ ਸਕਦੇ।
ਤੁਹਾਡੇ ਨਾਲ ਹੋਇਆ?
ਭਾਜੀ ਸਾਰੀ ਜਗ੍ਹਾ 'ਤੇ ਹੁੰਦਾ ਜੀ, ਨਵੇਂ ਆਰਟਿਸਟ ਜਿੰਨੇ ਪੁੱਛ ਲਓ।
ਨਵੇਂ ਕਰਕੇ ਹੁੰਦਾ ਜਾਂ ਫਾਈਨੈਂਸ਼ੀਅਲ ਪ੍ਰੋਬਲਮ ਤਾਂ ਕਰਕੇ ਹੁੰਦਾ?
ਦੋਵੇਂ ਹੀ ਭਾਜੀ। ਮੈਂ ਮੋਹਾਲੀ ਰਹਿੰਦਾ ਨਹੀਂ ਜੀ, ਇਸੇ ਕਰਕੇ ਬਹੁਤ ਰਹਿੰਦਾ ਨਹੀਂ ਮੈਂ ਮੋਹਾਲੀ। ਮੰਮੀ ਦੇ ਡੈਥ ਤੋਂ ਬਾਅਦ ਤਾਂ ਮੈਂ ਬਹੁਤ ਘਟਾ ਤਾ, ਸਿਰਫ ਕੰਮ ਦੇ ਰਿਗਾਰਡਿੰਗ ਹੀ ਮੈਂ ਜਾਂਦਾ ਉੱਥੇ।
ਲੱਗਦਾ ਕਿ ਪੰਜਾਬੀ ਫਿਲਮ industry ਅਤੇ ਮਿਊਜ਼ਿਕ industry ਦੇ ਵਿੱਚ ਇੱਕ ਗੈਂਗਾਂ ਬਣੀਆਂ ਹੋਈਆਂ ਨੇ, ਗਰੁੱਪ ਬਣੇ ਹੋਏ ਨੇ, ਇੱਦਾਂ ਹੈ?
ਭਾਜੀ ਹੈਗਾ ਹੀ ਆ ਜੀ, ਮੈਂ ਤਾਂ ਉੱਥੇ ਕਿੰਨਾ ਟਾਈਮ ਕੱਢਿਆ ਹੋਇਆ ਹੈ, ਉੱਥੇ ਐਂ ਹੀ ਹੈ ਜੀ। ਉੱਥੇ ਜਿਹੜੇ ਵੱਡੇ ਆ ਗਰੁੱਪ, ਵੱਡੇ ਪ੍ਰੋਡਿਊਸਰ ਆ ਵੱਡੇ।
ਹੂੰ। ਵੱਡੇ ਗਰੁੱਪ ਕਿਹਨਾਂ ਦੇ, ਕਿਹੜੇ ਸਿੰਗਰਾਂ ਦੇ ਕਹਿ ਸਕਦੇ ਹੋ?
ਭਾਜੀ ਵੱਡੇ ਗਰੁੱਪ ਹੀ ਆ ਸਾਰੇ ਜੀ, Gippy ਗਰੇਵਾਲ ਹੁਣੀ ਆ, Amrinder Gill ਹੁਣੀ ਆ, ਇਹ ਸਾਰੇ ਵੱਡੇ ਆ, ਇਹਨਾਂ ਦੀਆਂ ਪ੍ਰੋਡਕਸ਼ਨਾਂ ਵੱਡੀਆਂ ਆ।
ਹੂੰ। ਹੂੰ। ਹੂੰ।
ਉਹ ਜਿਹੜੇ ਛੋਟੇ ਆਰਟਿਸਟ ਆ ਇਹਨਾਂ ਵੱਲ ਦੌੜਦੇ ਆ, ਸਾਰੇ ਇਹਨਾਂ ਵੱਲ ਹੀ ਦੌੜੀ ਜਾਂਦੇ ਆ ਕਿ ਇਹਨਾਂ ਤੋਂ ਕੰਮ ਲੈ ਲਈਏ, ਇਹਨਾਂ ਤੋਂ ਕੰਮ ਲੈ ਲਈਏ।
ਹੂੰ। ਹੂੰ। ਹੂੰ।
ਅਤੇ ਉਹ ਕਿਤੇ ਨਾ ਕਿਤੇ ਉਹ ਚੀਜ਼ਾਂ ਹੈਗੀਆਂ ਆ। ਇੰਡੀਪੈਂਡੈਂਟ ਆਰਟਿਸਟ ਦਾ ਕੁਛ ਨਹੀਂ ਹੈਗਾ ਉੱਥੇ। ਉੱਥੇ ਤੁਹਾਨੂੰ ਬਾਂਹ ਫੜਨੀ ਪੈਣੀ ਕਿਸੇ ਨਾ ਕਿਸੇ ਦੀ।
industry ਦੇ ਵਿੱਚ ਵਿਤਕਰਾ ਹੈ ਨਵਿਆਂ ਦੇ ਨਾਲ?
ਇੱਕ ਸੌ ਦਸ ਪਰਸੈਂਟ ਹੈ ਭਾਜੀ।
ਇੱਕ ਸੌ ਦਸ ਕਿ ਦੋ ਸੌ?
ਦੋ ਸੌ ਹੀ ਲਾ ਲਓ, ਦੋ ਸੌ ਵੀ ਕਹਿ ਸਕਦੇ।
ਤੁਹਾਡੇ ਨਾਲ ਹੋਇਆ?
ਭਾਜੀ ਸਾਰੀ ਜਗ੍ਹਾ 'ਤੇ ਹੁੰਦਾ ਜੀ, ਨਵੇਂ ਆਰਟਿਸਟ ਜਿੰਨੇ ਪੁੱਛ ਲਓ।
ਨਵੇਂ ਕਰਕੇ ਹੁੰਦਾ ਜਾਂ ਫਾਈਨੈਂਸ਼ੀਅਲ ਪ੍ਰੋਬਲਮ ਤਾਂ ਕਰਕੇ ਹੁੰਦਾ?
ਦੋਵੇਂ ਹੀ ਭਾਜੀ। ਮੈਂ ਮੋਹਾਲੀ ਰਹਿੰਦਾ ਨਹੀਂ ਜੀ, ਇਸੇ ਕਰਕੇ ਬਹੁਤ ਰਹਿੰਦਾ ਨਹੀਂ ਮੈਂ ਮੋਹਾਲੀ। ਮੰਮੀ ਦੇ ਡੈਥ ਤੋਂ ਬਾਅਦ ਤਾਂ ਮੈਂ ਬਹੁਤ ਘਟਾ ਤਾ, ਸਿਰਫ ਕੰਮ ਦੇ ਰਿਗਾਰਡਿੰਗ ਹੀ ਮੈਂ ਜਾਂਦਾ ਉੱਥੇ।
ਲੱਗਦਾ ਕਿ ਪੰਜਾਬੀ ਫਿਲਮ industry ਅਤੇ ਮਿਊਜ਼ਿਕ industry ਦੇ ਵਿੱਚ ਇੱਕ ਗੈਂਗਾਂ ਬਣੀਆਂ ਹੋਈਆਂ ਨੇ, ਗਰੁੱਪ ਬਣੇ ਹੋਏ ਨੇ, ਇੱਦਾਂ ਹੈ?
ਭਾਜੀ ਹੈਗਾ ਹੀ ਆ ਜੀ, ਮੈਂ ਤਾਂ ਉੱਥੇ ਕਿੰਨਾ ਟਾਈਮ ਕੱਢਿਆ ਹੋਇਆ ਹੈ, ਉੱਥੇ ਐਂ ਹੀ ਹੈ ਜੀ। ਉੱਥੇ ਜਿਹੜੇ ਵੱਡੇ ਆ ਗਰੁੱਪ, ਵੱਡੇ ਪ੍ਰੋਡਿਊਸਰ ਆ ਵੱਡੇ।
ਹੂੰ। ਵੱਡੇ ਗਰੁੱਪ ਕਿਹਨਾਂ ਦੇ, ਕਿਹੜੇ ਸਿੰਗਰਾਂ ਦੇ ਕਹਿ ਸਕਦੇ ਹੋ?
ਭਾਜੀ ਵੱਡੇ ਗਰੁੱਪ ਹੀ ਆ ਸਾਰੇ ਜੀ, Gippy ਗਰੇਵਾਲ ਹੁਣੀ ਆ, Amrinder Gill ਹੁਣੀ ਆ, ਇਹ ਸਾਰੇ ਵੱਡੇ ਆ, ਇਹਨਾਂ ਦੀਆਂ ਪ੍ਰੋਡਕਸ਼ਨਾਂ ਵੱਡੀਆਂ ਆ।
ਹੂੰ। ਹੂੰ। ਹੂੰ।
ਉਹ ਜਿਹੜੇ ਛੋਟੇ ਆਰਟਿਸਟ ਆ ਇਹਨਾਂ ਵੱਲ ਦੌੜਦੇ ਆ, ਸਾਰੇ ਇਹਨਾਂ ਵੱਲ ਹੀ ਦੌੜੀ ਜਾਂਦੇ ਆ ਕਿ ਇਹਨਾਂ ਤੋਂ ਕੰਮ ਲੈ ਲਈਏ, ਇਹਨਾਂ ਤੋਂ ਕੰਮ ਲੈ ਲਈਏ।
ਹੂੰ। ਹੂੰ ਹੂੰ।
ਅਤੇ ਉਹ ਕਿਤੇ ਨਾ ਕਿਤੇ ਉਹ ਚੀਜ਼ਾਂ ਹੈਗੀਆਂ ਆ। ਇੰਡੀਪੈਂਡੈਂਟ ਆਰਟਿਸਟ ਦਾ ਕੁਛ ਨਹੀਂ ਹੈਗਾ ਉੱਥੇ। ਉੱਥੇ ਤੁਹਾਨੂੰ ਬਾਂਹ ਫੜਨੀ ਪੈਣੀ ਕਿਸੇ ਨਾ ਕਿਸੇ ਦੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।